KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਗੁਰੂ ਰਵਿਦਾਸ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਰਵਿਦਾਸੀਆ ਸਿੰਘ ਸਭਾ ਵਿਖੇ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਸਥਾਨਕ ਸ਼ਹਿਰ ਦੇ ਜੋੜੇ ਦਰਵਾਜ਼ੇ ਗੁਰੂ ਰਵਿਦਾਸ ਸਿੰਘ ਸਭਾ ਵਿਖੇ ਗੁਰੂ ਰਵਿਦਾਸ ਜੀ ਦਾ 647ਵਾਂ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬਰਨਾਲਾ ਦੀਆਂ ਸੰਗਤਾਂ ਤੋਂ ਬਿਨਾਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਰਾਮਤੀਰਥ ਮੰਨਾ, ਅਕਾਲੀ ਦਲ ਤੋਂ ਕੁਲਵੰਤ ਕਾਂਤਾ, ਯਾਦਵਿੰਦਰ ਸਿੰਘ ਬਿੱਟੂ ਦੀਵਾਨਾ, ਸਾਬਕਾ ਐਮਸੀ ਸਮੇਤ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸਮੇਤ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਲਗਵਾਈ। ਜਿਨ੍ਹਾਂ ਪਹੁੰਚਣ ਤੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਲਖਵੀਰ ਸਿੰਘ ਖਾਲਸਾ, ਐਡਵੋਕੇਟ ਹਾਈ ਕੋਰਟ ਰਾਜਦਵਿੰਦਰ ਸਿੰਘ, ਸਕੱਤਰ ਪ੍ਰਗਟ ਸਿੰਘ ਅਤੇ ਖਜ਼ਾਨਚੀ ਬਲਵਿੰਦਰ ਸਿੰਘ ਵੱਲੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਜੋ ਅੱਜ ਦਾ ਦਿਨ ਹੈ, ਭਾਗਾਂ ਵਾਲਾ ਦਿਨ ਹੈ, ਮੈਂ ਸਮਝਦਾ। ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਰਵਿਦਾਸ ਰਮਦਾਸੀਆ ਜੀ ਦੇ ਜੋ ਜਿਹੜੇ ਇੱਥੇ ਸਾਰੇ ਪ੍ਰਬੰਧਕ ਨੇ, ਪ੍ਰਧਾਨ ਜੀ, ਇਹ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਭਗਤ ਗੁਰੂ ਰਵਿਦਾਸ ਜੀ ਦਾ ਅਵਤਾਰ ਦਿਹਾੜਾ ਮਨਾਇਆ ਹੈ, ਸਾਰੀ ਸੰਗਤ ਨੂੰ ਇਕੱਠਾ ਕਰਕੇ ਇੱਕ ਸੰਦੇਸ਼ ਦਿੱਤਾ ਹੈ ਕਿ ਗੁਰੂ ਰਵਿਦਾਸ ਜੀ ਜਦੋਂ ਅਵਤਾਰ ਹੋਏ, ਸਾਡੇ ਪਹਿਲਾਂ ਪਰਮਜੀਤ ਸਿੰਘ ਜੀ ਖਾਲਸਾ, ਮੈਂਬਰ ਸ਼੍ਰੋਮਣੀ ਕਮੇਟੀ, ਬੜੇ ਵਿਸਤਾਰ ਨਾਲ ਦੱਸ ਕੇ ਗਏ ਨੇ ਕਿ ਉਦੋਂ ਸਮਾਂ ਸਮੇਂ ਜਦੋਂ ਵੀ ਅਵਤਾਰਾਂ ਨੇ ਜਨਮ ਲਿਆ, ਉਦੋਂ ਬ੍ਰਾਹਮਣਵਾਦ ਦੀ ਸੋਚ ਜਿਹੜੀ ਸਾਡੇ ਲੋਕਾਂ ਦੇ ਉੱਤੇ ਭਾਰੂ ਸੀ, ਦੱਬੇ ਕੁਚਲੇ ਲੋਕਾਂ ਤੇ ਅਤਿਆਚਾਰ ਕਰਦੇ ਸੀ, ਸਾਨੂੰ ਸ਼ੂਦਰ ਕਹਿ ਕੇ ਦਰਕਾਰਿਆ ਜਾਂਦਾ ਸੀ, ਸਾਨੂੰ ਆਪਣੇ ਤੋਂ ਦੂਰ ਰੱਖਿਆ ਜਾਂਦਾ ਸੀ। ਪਰ ਉਦੋਂ ਲੋੜ ਦੇ ਮੁਤਾਬਕ ਅਵਤਾਰ ਹੋਏ, ਜਿਨ੍ਹਾਂ ਦੇ ਵਿੱਚ ਭਗਤ ਗੁਰੂ ਰਵਿਦਾਸ ਜੀ ਨੇ ਅਵਤਾਰ ਧਾਰਿਆ। ਉਸ ਟਾਈਮ ਉਹਨਾਂ ਨੇ ਉਸ ਜਿਹੜੀ ਬ੍ਰਾਹਮਣਵਾਦੀ ਸੋਚ ਸੀ, ਉਹਨੂੰ ਨਕਾਰਿਆ। ਜਿਹੜੇ ਸਾਡੇ ਅਸੀਂ ਦੱਬੇ ਕੁਚਲੇ ਲੋਕ ਸੀ, ਸਾਨੂੰ ਸਥਾਨ ਦਵਾਇਆ, ਸਾਨੂੰ ਵੀ ਸਾਡੀ ਇੱਕ ਪਹਿਚਾਣ ਦਵਾਈ।
ਇਸ ਕਰਕੇ ਸਮੇਂ-ਸਮੇਂ ਦੀਆਂ ਸਰਕਾਰਾਂ ਜਦੋਂ ਵੀ ਅਤਿਆਚਾਰ ਹੁੰਦਾ ਹੈ, ਉਦੋਂ ਅਵਤਾਰ ਪੈਦਾ ਹੁੰਦੇ ਨੇ। ਅੱਜ ਵੀ ਜੇ ਦੇਖਿਆ ਜਾਵੇ, ਅੱਜ ਵੀ ਸਾਡੇ ਕਿਰਤੀ ਲੋਕਾਂ ਦੇ ਉੱਤੇ ਜਿਹੜੇ ਰਾਜ ਕਰ ਰਹੇ ਲੋਕ ਨੇ, ਉਹ ਕੁਹਾੜਾ ਚਲਾ ਰਹੇ ਨੇ, ਸਾਨੂੰ ਸਭ ਨੂੰ ਪਤਾ ਹੈ। ਅੱਜ ਵੀ ਕਿਰਤੀ ਲੋਕਾਂ ਦਾ ਉਹੀ ਹਾਲ ਹੈ। ਪਰ ਸਾਨੂੰ ਭਗਤ ਰਵਿਦਾਸ ਵਰਗੇ ਅਵਤਾਰ ਜਿਹੜੇ ਹੋਏ, ਉਹਨਾਂ ਨੇ ਕੱਢਿਆ ਸੀ ਉਹਨਾਂ ਚੋਂ, ਅਸੀਂ ਫੇਰ ਆਪਣੇ ਆਪ ਉਹਦੇ ਵਿੱਚ ਧਸਦੇ ਜਾ ਰਹੇ ਹਾਂ। ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਭਗਤ ਗੁਰੂ ਰਵਿਦਾਸ ਜੀ ਦੇ ਪੂਰਨਿਆਂ ਤੇ ਚੱਲ ਕੇ ਅੱਜ ਫੇਰ ਸਾਨੂੰ ਆਪਣੇ ਜਿਹੜਾ ਮੁਕਾਮ ਹਾਸਲ ਕਰਨਾ ਚਾਹੀਦਾ ਹੈ। ਤੋ ਟਾਈਮ ਬਹੁਤ ਹੋ ਗਿਆ। ਮੈਂ ਜਿੰਨੀ ਵੀ ਸੰਗਤ ਗੁਰਦੁਆਰਾ ਸਾਹਿਬ ਇੱਥੇ ਸੰਗਤ ਆਈ ਹੈ, ਸਾਰਿਆਂ ਦਾ ਧੰਨਵਾਦ ਕਰਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਸਤਿਕਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਐਸੀ ਲਾਲ, ਐਸੀ ਲਾਲ, ਤੁਧ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਤੁਧ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਤੁਧ ਬਿਨ ਕੌਣ ਕਰੈ। ਗਰੀਬ ਨਵਾਜ ਗੁਸਈਆ ਮੇਰਾ। ਗਰੀਬ ਨਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਐਸੀ ਲਾਲ, ਐਸੀ ਲਾਲ, ਤੁਧ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਤੁਧ ਬਿਨ ਕੌਣ ਕਰੈ।
ਜਾ ਕੀ ਛੋਟ ਜਗਤ ਕੋ ਲਾਗੈ, ਜਾ ਕੀ ਛੋਟ ਜਗਤ ਕੋ ਲਾਗੈ, ਜਾ ਕੀ ਛੋਟ ਜਗਤ ਕੋ ਲਾਗੈ, ਤਾ ਪਰ ਤੂੰ ਹੀ ਕਰੈ। ਜਾ ਕੀ ਛੋਟ ਜਗਤ ਕੋ ਲਾਗੈ, ਜਾ ਕੀ ਛੋਟ ਜਗਤ ਕੋ ਲਾਗੈ, ਤਾ ਪਰ ਤੂੰ ਹੀ ਕਰੈ। ਐਸੀ ਲਾਜ, ਐਸੀ ਲਾਜ ਤੁਧ ਬਿਨ ਕੌਣ ਕਰੈ? ਐਸੀ ਲਾਜ, ਐਸੀ ਲਾਜ ਤੁਧ ਬਿਨ ਕੌਣ ਕਰੈ? ਐਸੀ ਲਾਜ, ਐਸੀ ਲਾਜ ਤੁਧ ਬਿਨ ਕੌਣ ਕਰੈ? ਨੀਚੈ ਊਚ ਕਰੈ ਮੇਰਾ ਗੋਬਿੰਦ, ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਐਸੀ ਲਾਜ, ਐਸੀ ਲਾਜ ਤੁਧ ਬਿਨ ਕੌਣ ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੈ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੈ। ਨਾਮ ਦੇਵ ਕਬੀਰ ਲੋਚਨ, ਨਾਮ ਦੇਵ ਕਬੀਰ ਲੋਚਨ, ਸਭਨਾ ਸੈਲ ਕਰੈ। ਨਾਮ ਦੇਵ, ਨਾਮ ਦੇਵ ਕਬੀਰ ਲੋਚਨ, ਸਭਨਾ ਸੈਲ ਕਰੈ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੈ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੈ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੈ। ਕਹਿ ਰਵਿਦਾਸ, ਕਹਿ ਰਵਿਦਾਸ, ਸੁਣੋ ਰੇ ਸੰਤੋ। ਕਹਿ ਰਵਿਦਾਸ, ਸੁਣੋ ਰੇ ਸੰਤੋ, ਹਰ ਜੀਉ ਤੇ ਸਭ ਸਾਰੈ। ਕਹਿ ਰਵਿਦਾਸ ਸੁਣੋ ਰੇ ਸੰਤੋ, ਕਹਿ ਰਵਿਦਾਸ ਸੁਣੋ ਰੇ ਸੰਤੋ, ਸੁਣੋ ਰੇ ਸੰਤੋ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ।
ਹਰ ਜੀਉ ਤੇ ਸਭੈ ਸਰੈ। ਕਹਿ ਰਵਿਦਾਸ ਸੁਣੋ ਰੇ ਸੰਤੋ, ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਤੀਰਥ ਸਭੈ ਸਰੈ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੈ? ਐਸੀ ਲਾਜ, ਐਸੀ ਲਾਜ।
ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਗੁਰਦੁਆਰਾ ਰਵਿਦਾਸੀਆ ਸਿੰਘ ਸਭਾ ਵਿਖੇ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਜੁੜ ਬੈਠੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮੈਂ ਸਭ ਤੋਂ ਪਹਿਲਾਂ ਭਗਤ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਵਸ ਦੀ ਸਾਰੀਆਂ ਸੰਗਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਗਾ। ਭਗਤ ਰਵਿਦਾਸ ਜੀ, ਜਿਨ੍ਹਾਂ ਦਾ ਜਨਮ ਬਨਾਰਸ ਦੇ ਵਿਖੇ ਹੋਇਆ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸੱਚੀ ਸੁੱਚੀ ਕਿਰਤ ਕੀਤੀ ਅਤੇ ਉਸ ਪ੍ਰਭੂ ਪਰਮੇਸ਼ਰ ਦਾ ਨਾਮ ਜਪਿਆ। ਕਿਰਤ ਭਾਵੇਂ ਸਾਧ ਸੰਗਤ ਜੀ ਜੁੱਤੀਆਂ ਗੰਢਣ ਦੀ ਹੋਵੇ, ਭਾਵੇਂ ਹਲ ਵਾਹੁਣ ਦੀ ਹੋਵੇ, ਭਾਵੇਂ ਕੱਪੜਾ ਬੁਣਨ ਦੀ ਹੋਵੇ, ਭਾਵੇਂ ਕੱਪੜਾ ਸੀਣ ਦੀ ਹੋਵੇ, ਕਿਰਤ ਤਾਂ ਗੁਰੂ ਮਹਾਰਾਜ ਨੇ ਕਿਰਤ ਨੂੰ ਪ੍ਰਮੁੱਖ ਦੱਸਿਆ ਗਾ। ਸੱਚੀ ਸੁੱਚੀ ਕਿਰਤ ਬਗੈਰ ਸੱਚੀ ਸੁੱਚੀ ਭਗਤੀ ਨਹੀਂ ਹੋ ਸਕਦੀ। ਕਿਰਤ ਸੱਚੀ ਹੋਵੇ, ਫੇਰ ਹੀ ਭਗਤੀ ਸੱਚੀ ਹੁੰਦੀ ਹੈ। ਭਗਤ ਗੁਰੂ ਰਵਿਦਾਸ ਜੀ ਨੇ ਸੱਚੀ ਸੁੱਚੀ ਕਿਰਤ ਕੀਤੀ ਅਤੇ ਸੱਚੇ ਮਨ ਦੇ ਨਾਲ ਉਸ ਪ੍ਰਭੂ ਪਰਮੇਸ਼ਰ ਨੂੰ ਧਿਆਇਆ। ਐਡੀ ਵੱਡੀ ਭਗਤੀ ਪ੍ਰਵਾਨ ਹੋਈ ਤੇ ਉਹਨਾਂ ਨੇ ਨੀਵਿਆਂ ਨੂੰ ਉੱਚੇ ਕਰ ਦਿੱਤਾ ਤੇ ਉੱਚੇ ਕਹਾਉਣ ਵਾਲਿਆਂ ਨੂੰ ਨੀਵੇਂ ਕਰ ਦਿੱਤਾ। ਜਾਤ ਪਾਤ ਦਾ ਭੇਦ ਮੁਕਾ ਦਿੱਤਾ। ਹਰ ਇੱਕ ਨੂੰ ਪਿਆਰ ਸਤਿਕਾਰ, ਹਰ ਇੱਕ ਨੂੰ ਬਰਾਬਰ ਦਾ ਦਰਜਾ ਭਗਤ ਰਵਿਦਾਸ ਜੀ ਨੇ ਦਿੱਤਾ।
ਐਸੀ ਲਾਗ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਸਈਆਂ ਮੇਰੇ ਮਾਥੇ ਸਤਰ ਧਰੈ। ਉਹਨਾਂ ਦੀ ਇਸ ਮਹਾਨ ਕਿਰਤ, ਉਹਨਾਂ ਦੀ ਮਹਾਨ ਭਗਤੀ ਪ੍ਰਵਾਨ ਹੋਈ ਤੇ ਪ੍ਰਭੂ ਦੇ ਦਰਸ਼ਨ ਹੋਏ। ਐਸੇ ਮਹਾਨ ਭਗਤ ਰਵਿਦਾਸ ਜੀ ਦਾ ਆਪਾਂ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹਾਂ। ਮੈਂ ਇੱਕ ਬੇਨਤੀ ਕਰਾਂ ਕਿ ਭਗਤ ਰਵਿਦਾਸ ਜੀ ਦਾ ਜਨਮ ਤੋਂ ਪਹਿਲਾਂ, ਗੁਰੂ ਨਾਨਕ ਸਾਹਿਬ ਦੇ ਜਨਮ ਤੋਂ 100 ਸਾਲ ਪਹਿਲਾਂ ਭਗਤ ਰਵਿਦਾਸ ਜੀ ਮਾਤ ਲੋਕ ਵਿੱਚ ਆਏ ਸਨ। ਗੁਰੂ ਨਾਨਕ ਸਾਹਿਬ 100 ਸਾਲ ਲਗਭਗ ਬਾਅਦ ਦੇ ਵਿੱਚ ਮਾਤ ਲੋਕ ਦੇ ਵਿੱਚ ਆਏ। ਉਹਨਾਂ ਨੇ ਜਿਹੜੀ ਬਾਣੀ ਲਿਖੀ ਭਗਤ ਰਵਿਦਾਸ ਜੀ ਨੇ, ਲਗਭਗ 40 ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਵਿਦਾਸ ਜੀ ਦੇ ਦਰਜ ਨੇ। ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ, ਉੱਥੇ ਭਗਤ ਰਵਿਦਾਸ ਜੀ ਨੂੰ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ।
ਸੋ ਜੀ ਪਿਆਰੇ ਮਿਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ। ਵਾਹਿਗੁਰੂ ਜੀ ਕਾ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੋ ਚਾਹੈ, ਰਾਜ ਕਰੇਗਾ ਖਾਲਸਾ, ਵਾਰ ਹੋਏ ਤਾਂ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਵਾਂਦੇ, ਜੋ ਸਰਦਾ ਕਰ ਸੇਵਾਂਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿਰ ਭਇਓ ਦਰਸ਼ਨ ਦੀਤੇ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜਿਤ ਜ਼ਹਿਰ, ਅਨਲ ਅਗਮ ਜਿਤ ਜ਼ਹਿਰ ਮੈਂ ਉਧਰ।
ਜਲ ਕੇਵਲ ਜਲ ਮਾਹੀ। ਮਾਤ ਪਿਤਾ ਕਹੀਐ ਭਰਮ ਐਤਨਾ। ਜੈਚਾ ਮਾਨੀਐ ਹੋਇ ਨਾ ਤੈਚਾ। ਸੋ ਕਉ ਤਲ ਗੁਰ ਸੇਵੀਐ। ਕਹਿਣ ਤਹ ਸੁਖਾਇ। ਦਰਪਣ ਪਤਿ ਗੁਰੂ ਕੈ। ਜਨਮ ਮਰਨ ਦੁਖ ਜਾਏ। ਦਰਪਣ ਪਤਿ ਗੁਰੂ ਕੈ। ਜਨਮ ਮਰਨ ਦੁਖ ਜਾਏ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ।
ਕੋਟ ਅਪਰਾਧ ਹਮਾਰੇ ਕੰਢ, ਅਨਿਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵਹੁ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਕਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਕਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, 14ਵੀਂ ਸਦੀ ਦੇ ਅਵਤਾਰ, ਭਗਤੀ ਮਾਰਗ ਦੇ ਮੋਢੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ 647ਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਉਪਰੰਤ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਮਾਗਮ ਦੇ ਲਈ ਦਿਨ ਰਾਤ ਇੱਕ ਕਰਤਾ। ਸਾਡੀ ਪ੍ਰਬੰਧਕ ਕਮੇਟੀ ਦੇ ਕੁਛ ਜਿੰਨੇ ਮੈਂਬਰ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਨਾਮ ਲੈਣ ਲੱਗਿਆ ਤਾਂ ਬਹੁਤ ਟਾਈਮ ਲੱਗੂ। ਗੁਰੂ ਮਹਾਰਾਜ ਜਾਣੀ ਜਾਣ ਹੈ ਕਿੰਨਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ, ਦਿਨ ਰਾਤ ਇੱਕ ਕੀਤਾ। ਪ੍ਰਭਾਤ ਫੇਰੀਆਂ ਦੇ ਵਿੱਚ 1 ਤਰੀਕ ਤੋਂ ਲੈ ਕੇ 24 ਤਰੀਕ ਤੱਕ ਦਿਨ ਰਾਤ ਇੱਕ ਕੀਤਾ। ਪਾਲਕੀ ਦੀ ਸੇਵਾ, ਢੋਲਕੀ ਦੀ ਸੇਵਾ, ਸ਼ਬਦਾਂ ਦੀ ਸੇਵਾ। ਸੋ ਮੈਂ ਦੇਣ ਨਹੀਂ ਦੇ ਸਕਦਾ। ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਮੇਰੇ ਨਾਲ ਖੜ ਕੇ, ਮੈਂ ਦਿਲੋਂ ਧੰਨਵਾਦ ਕਰਦਾ। ਉਪਰੰਤ ਸਾਰੀ ਸੰਗਤ ਨੂੰ ਪਤਾ ਹੋਊਗਾ, ਜੋ ਗੋਲਕ ਵਿੱਚ ਮਾਇਆ ਪੈਂਦੀ ਹੈ, ਇੱਕ ਇੱਕ ਰੁਪਈਆ, 10, 20, 50, 100, ਜਿੰਨੀ ਵੀ ਇਹ ਮਾਇਆ ਪੈਂਦੀ ਹੈ, ਇਹ ਦਰਬਾਰ ਸਾਹਿਬ ਦੇ ਵਿੱਚ ਡਾਊਨ ਸੀਲਿੰਗ ਹੋਈ, ਲੱਖਾਂ ਰੁਪਏ ਲੱਗੇ ਔਰ ਪੇਂਟ ਹੋਇਆ, ਟਾਈਲਾਂ ਲੱਗੀਆਂ। ਔਰ ਬੇਨਤੀ ਕਰਦੀ ਸੰਗਤ ਅੱਗੇ, ਪ੍ਰਧਾਨ ਜੀ, ਬਾਥਰੂਮ ਬਹੁਤ ਖਰਾਬ ਹੈ, ਸੰਗਤ ਦੇ ਸਹਿਯੋਗ ਦੇ ਨਾਲ ਹੀ। ਮੈਂ ਤਾਂ ਗੁਰੂ ਘਰ ਨੂੰ 1 ਰੁਪਈਆ ਨਹੀਂ ਦੇ ਸਕਦਾ, ਮੈਂ ਤਾਂ ਆਪ ਹੀ ਮੰਗ ਸਕਦਾ। ਮੈਂ ਤਾਂ ਆਪ ਹਰ ਰੋਜ਼ ਗੁਰੂ ਮਹਾਰਾਜ ਤੋਂ ਮੰਗਦਾ ਵੀ ਗੁਰੂ ਮਹਾਰਾਜ ਕਿਰਪਾ ਕਰੋ ਮੇਰੇ ਤੇ, ਮੇਰਾ ਕੰਮ ਕਾਰ ਚਲਾਓ। ਮੈਂ ਕੀ ਦੇ ਸਕਦਾ? ਇਹ ਸਾਰੀ ਮਾਇਆ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਘਰ ਬਹੁਤ ਸੋਹਣਾ ਬਣਿਆ। ਇੱਕ ਵਾਰ ਫੇਰ ਮੈਂ ਦੁਬਾਰਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਕ ਮੈਂ ਇਸ ਦਿਨ ਤੇ, ਇਸ ਖੁਸ਼ੀ ਦੇ ਦਿਨ ਤੇ ਇੱਕ ਹੋਰ ਅਨਾਉਂਸਮੈਂਟ ਕਰਦਾ, ਜਿਵੇਂ ਕਿ ਆਪਾਂ ਅੱਗੇ ਸੰਗਰਾਂਦ ਦਾ ਦਿਹਾੜਾ ਜਿਹੜਾ ਸਵੇਰੇ 8 ਵਜੇ ਮਨਾ ਕੇ ਘਰੋਂ ਘਰੀ ਵਗ ਜਾਂਦੇ ਆ। ਮੈਂ ਗੁਰਦੁਆਰਾ ਸਿੰਘ ਸਭਾ ਜਾਂਦਾ ਹੁੰਨਾ, ਸੰਗਰਾਂਦ 12 ਵਜੇ ਉੱਥੇ ਸਮਾਪਤੀ ਹੁੰਦੀ ਆ। ਸੋ ਮੇਰੇ ਮਨ ਦੇ ਵਿੱਚ ਇਹੀ ਇੱਛਾ ਆਈ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਸੇ ਤਰ੍ਹਾਂ ਹੀ ਸਮਾਗਮ ਇੱਥੇ ਵੀ 12 ਵਜੇ ਤੱਕ ਹੋਊਗਾ, ਉਪਰੰਤ ਲੰਗਰ ਲੱਗੇਗਾ। ਇਹ ਲੰਗਰ ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲਦਾ। ਕੋਈ ਪ੍ਰਧਾਨ ਦਾ ਗੁਰਦੁਆਰਾ ਇਹ ਮੁੱਲ ਨਹੀਂ ਲੈਂਦਾ। ਮੈਂ ਤਾਂ ਆਪ ਉਹਦਾ ਨੌਕਰ ਹਾਂ ਗੁਰੂ ਮਹਾਰਾਜ ਦਾ। ਜਿਵੇਂ ਮੈਨੂੰ ਉਹ ਹੁਕਮ ਕਰਦੇ ਆ, ਉਹਨਾਂ ਦਾ ਹੱਥ ਮੇਰੇ ਸਿਰ ਤੇ ਆ। ਸੰਗਤ ਦਾ ਸਹਿਯੋਗ ਭਾਈ ਪ੍ਰਗਟ ਸਿੰਘ, ਸੇਵਕ ਸਿੰਘ, ਭੋਲਾ ਸਿੰਘ, ਨਿੱਕਾ ਸਿੰਘ, ਸੁਖਦੇਵ ਸਿੰਘ, ਬਾਬਾ ਬੰਤ ਸਿੰਘ, ਭੋਲਾ ਸਿੰਘ, ਜੋਧਾ ਸਿੰਘ, ਗੁਰਮੇਲ ਸਿੰਘ, ਸੋਮਨਾਥ ਸਿੰਘ, ਬੱਬੂ ਸਿੰਘ, ਕਰਮਜੀਤ ਸਿੰਘ, ਕਾਕਾ ਸਿੰਘ, ਸਾਰੇ, ਨਿਰਭੈ ਸਿੰਘ, ਨਿਰਭੈ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਲੰਗਰਾਂ ਦੀ ਸੇਵਾ ਕਰਦੇ ਆ। ਹਰਬੰਸ ਸਿੰਘ, ਸਾਡੇ ਤਕਰੀਬਨ ਗੁਰਮੀਤ ਸਿੰਘ, ਸਾਰੇ ਹੀ, ਮੈਂ ਕਿਹਨਾਂ ਕਿਹਨਾਂ ਦਾ ਨਾਮ ਲਈਆਂ ਵਾ, ਗੁਰੂ ਮਹਾਰਾਜ ਜਾਣੀ ਜਾਣੇ। ਸਾਰਿਆਂ ਦਾ ਇੱਕ ਵਾਰ ਦਿਲੋਂ ਫੇਰ ਧੰਨਵਾਦ ਕਰਦਾ। ਸੋਨੀ ਯੂਕੇ, ਇਹਨਾਂ ਨੇ ਬਹੁਤ ਧੰਨਵਾਦ ਕਰਦਾ, ਪ੍ਰਭਾਤ ਫੇਰੀ 'ਚ ਬਹੁਤ ਕੀਤੀ, ਸੇਵਾ ਕੀਤੀ। ਬੀਬੀ ਸੁਖਦਰਸ਼ਨ ਕੌਰ, ਬੀਬੀ ਜੋਗਿੰਦਰ ਕੌਰ, ਸੌਰੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਸ ਸਭ ਤੋਂ ਵੱਡਾ ਸਹਿਯੋਗ ਸਾਡੇ ਬਾਬਾ ਜੀ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਆ। ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।